ਆਪਾਂ ਖੜ੍ਹੇ ਜੀ ਲੋਧੀ ਕਲੱਬ ਰੋਡ ਤੇ ਗੱਲਬਾਤ ਪਹਿਲਾਂ ਕਰਦੇ ਆ ਸੁੱਖੀ ਭਾਈ ਨਾਲ। ਸੁੱਖੀ ਭਾਜੀ, ਕੀ ਹਾਲ ਚਾਲ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਕਿਵੇਂ?
ਬਹੁਤ ਵਧੀਆ, ਐਜ਼ ਆਲਵੇਜ਼।
ਕਾਫੀ ਦਿਨਾਂ ਬਾਅਦ ਹੈ ਨਾ, ਕਾਫੀ ਦਿਨਾਂ ਬਾਅਦ ਇਕੱਠੇ ਹੋਏ ਅੱਜ। ਤੇ ਅੱਛਾ, ਸੀਜ਼ਨ ਆ ਗਿਆ ਬਾਈ ਦੂਜਾ ਸਾਗ ਵਾਲਾ, ਮੱਕੀ ਦੀ ਰੋਟੀ ਤੇ ਸਰੋਂ ਦੇ ਸਰੋਂ ਦੀ ਰੋਟੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਦਾ।
ਹਾਂਜੀ, ਬਹੁਤ ਦਿਨ ਬਾਅਦ। ਸਾਗ ਵਾਲਾ, ਹਾਂ ਬਿਲਕੁਲ, ਮੱਕੀ ਦੀ ਰੋਟੀ ਸਰੋਂ ਦਾ ਸਾਗ।
ਹਾਂ, ਅੱਜ ਨਾ ਉਹ ਫਲੋ ਨਹੀਂ ਬਣ ਰਿਹਾ ਬੋਲਣ ਦਾ ਪ੍ਰੋਪਰਲੀ।
ਨਹੀਂ ਨਹੀਂ ਬਣ, ਅਸੀਂ ਭੁੱਖੇ ਆ ਤਾਂ ਕਰਕੇ ਨਹੀਂ ਬਣ ਰਿਹਾ।
ਹਾਂ
ਜਦੋਂ ਅਸੀਂ ਗੁਰਸਿੱਖ ਰਸੋਈ 'ਚ ਤੁਹਾਨੂੰ ਲੈ ਕੇ ਗਏ ਨਾ, ਜਦੋਂ ਜਿਹੜੀ ਆਪਾਂ ਸਾਗ ਦੀ ਗੱਲ ਕੀਤੀ ਆ ਤੇ ਆਪਾਂ ਰੋਟੀ ਦੀ ਗੱਲ ਕੀਤੀ ਹੈ ਨਾ, ਤੇ ਤੁਹਾਨੂੰ ਮੱਕੀ ਦੀ ਰੋਟੀ ਸਰੋਂ ਦਾ ਸਾਗ ਇੱਥੇ ਮਿਲ ਜਾਣਾ, ਕਿਉਂਕਿ ਮਾਤਾ ਜੀ ਬਹੁਤ ਪਿਆਰ ਸਤਿਕਾਰ ਤੇ ਧੀਰਜ ਦੇ ਨਾਲ ਇਹ ਚੀਜ਼ ਬਣਾਉਂਦੇ ਨੇ ਤੇ ਟਾਈਮ ਲਾ ਕੇ ਬਣਾਉਂਦੇ ਨੇ।
ਹਾਂ ਹਾਂ, ਬਿਲਕੁਲ।
ਤੇ ਜਿਹਨਾਂ ਨੂੰ ਮਾਤਾ ਜੀ ਨਹੀਂ ਅਸੀਂ ਕਹਿਣਾ,
ਨਾ ਨਾ ਨਾ, ਕੁੜੀ ਕਵਾਂਗੇ।
ਕੁੜੀ ਕਵਾਂਗੇ, ਗੁੱਡੀਏ ਕਵਾਂਗੇ।
ਹਾਂ, ਗੁੱਡੀ, ਕੁੜੀ ਗੁੱਡੀ।
ਬਿਲਕੁਲ ਕੁੜੀ ਗੁੱਡੀ, ਕਿਉਂਕਿ ਮਾਤਾ ਦੀ ਜੋ ਪਰਸਨੈਲਿਟੀ ਹੈ ਨਾ ਬਹੁਤ ਵਧੀਆ ਆ।
ਅਸਲ ਨਾ ਲੋਕਾਂ ਨੂੰ ਨਾ ਅਸਲ ਦੇ ਵਿੱਚ ਇਹ ਚੀਜ਼ ਹਜਮ ਨਹੀਂ ਹੁੰਦੀ। ਅਸੀਂ ਕਿਸੇ ਨੂੰ ਬੇਬੇ ਕਹੀਏ, ਅਸੀਂ ਕਿਸੇ ਨੂੰ ਭੈਣ ਕਹੀਏ, ਆਂਟੀ ਕਹੀਏ, ਉਹ ਹਜਮ ਨਹੀਂ ਹੁੰਦੀ ਉਹਨਾਂ ਨੂੰ।
ਹਾਂ, ਆਂਟੀ ਕਹਿ ਦਈਏ, ਭੈਣ, ਹਾਂ।
ਉਹ ਕਹਿੰਦੇ ਆ
ਲੋਕੀ ਫਿਰ ਕਮੈਂਟ ਕਰਦੇ ਰਹਿੰਦੇ ਆ, ਯਾਰ ਤੁਸੀਂ ਕਿੱਡੇ ਲੱਗਦੇ ਹੋ ਤੇ ਤੁਸੀਂ ਬੇਬੇ ਕਹਿਤਾ।
ਨਹੀਂ, ਅੱਜ ਉਹ ਤਾਈਓ ਕੁੜੀ ਕੋਲ ਆਏ ਅਸੀਂ, ਠੀਕ ਆ।
ਹਾਂ
ਬੇਸ਼ੱਕ ਉਮਰ ਬਾਹਠ ਸਾਲ ਦੀ ਆ, ਪਰ ਕੁੜੀ ਆ।
ਬਿਲਕੁਲ ਕੁੜੀ ਆ।
ਤੇ ਆਪਾਂ ਹੁਣ ਕੁੜੀ ਦੇ ਕੋਲ ਚੱਲੀਏ
ਬਿਲਕੁਲ ਜੀ, ਚਲੋ।
ਤੇ ਜਾ ਕੇ ਹੁਣ।
ਠੰਡੀ ਹੈ, ਗਰਮ ਕਰ ਲਓ। ਮੈਨੂੰ
ਹਾਂਜੀ ਕੁੜੀਏ, ਕੀ ਹਾਲ ਚਾਲ ਆ ਤੇਰੇ?
ਸਤਿ ਸ੍ਰੀ ਅਕਾਲ ਜੀ।
ਅੱਜ ਅੱਜ ਨਾ ਤੁਹਾਨੂੰ ਨਹੀਂ, ਅੱਜ ਤੁਹਾਨੂੰ ਕੁੜੀ ਕਹਿਣ ਦਾ ਕੋਈ ਕਾਰਨ ਸੀ ਜੀ।
ਬੇਬੇ ਤੋਂ ਕੁੜੀ ਬਣਾ ਦਿੱਤਾ। ਅੱਛਾ ਜੀ,
ਅਸਲ ਦੇ ਵਿੱਚ ਨਾ ਅੰਦਰ ਲਾਓ ਉੱਥੇ,
ਛੱਡੋ, ਮੈਂ ਲਗਾਉਂਦੀ ਹਾਂ।
ਇੱਥੇ ਇੱਥੇ ਲਗਾ ਦਿਓ।
ਨਹੀਂ ਅੰਦਰ ਅੰਦਰਲੇ ਪਾਸੇ ਲਾਓ।
ਠੀਕ ਹੈ, ਠੀਕ ਹੈ, ਅੰਦਰ ਲਗਾ ਦਿਓ।
ਅਸਲ ਦੇ ਵਿੱਚ ਨਾ ਕਾਰਨ ਇਹ ਸੀਗਾ ਵੀ ਕਈਆਂ ਨੂੰ ਨਾ ਜਦੋਂ ਅਸੀਂ ਤੁਹਾਨੂੰ ਬੇਬੇ ਕਹਿੰਦੇ ਆ ਨਾ, ਉਹਨਾਂ ਨੂੰ ਇਹ ਲੱਗਦਾ ਵੀ ਭਾਈ ਸਾਡੀ ਉਮਰ ਥੋੜ੍ਹੀ ਤੋਂ ਜ਼ਿਆਦਾ ਆ।
ਅੱਛਾ ਜੀ।
ਮੈਂ ਹੁਣ ਸਿੱਧੀ ਗੱਲ ਮੈਂ ਅੱਜ ਸਪਸ਼ਟ ਕਰ ਦਿੰਦਾ, ਜਦੋਂ ਮੇਰੀ ਮਦਰ ਦੀ ਡੈਥ ਹੋਈ ਸੀ ਨਾ, ਲਗਭਗ ਦੋ ਹਜ਼ਾਰ ਉੱਨੀ 'ਚ ਡੈਥ ਹੋਈ ਸੀਗੀ, ਤੇ ਮੇਰੀ ਉਮਰ ਦੀ ਮਦਰ ਦੀ ਉਮਰ ਸਤਵੰਜਾ ਸਾਲ ਸੀਗੀ ਜੀ।
ਹਾਂਜੀ। ਅੱਛਾ। ਅੱਛਾ ਜੀ।
ਤੇ ਹੁਣ ਲਾ ਲਓ ਜੀ ਪੰਜ ਛੇ ਸਾਲਾਂ ਦੇ ਵਿੱਚ ਲਾਵਾ ਬਾਹਠ ਤਰੇਹਠ ਸਾਲ ਦੀ ਪਹੁੰਚਣਾ ਸੀ।
ਹਾਂਜੀ।
ਤੇ ਜੇ ਅਸੀਂ ਆਪਣੀ ਬੇਬੇ ਕਹਿ ਦਈਏ ਤੇ ਉਹ ਲੋਕਾਂ ਨੂੰ ਹਜਮ ਨਹੀਂ ਹੁੰਦਾ। ਨਹੀਂ, ਤੁਸੀਂ ਬੇਬੇ ਨਹੀਂ ਕਹਿ ਸਕਦੇ, ਇਸੇ ਕਰਕੇ ਤੁਸੀਂ ਅੱਜ ਸਾਡੇ ਛੋਟੇ ਕੁੜੀ ਹੋ ਜੀ ਮੇਰੀ।
ਨਹੀਂ ਜੀ, ਏਦਾਂ ਨਹੀਂ ਕਹੋ, ਮੈਨੂੰ ਸ਼ਰਮ ਆਉਂਦੀ ਆ। ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ ਏਦਾਂ ਤਾਂ ਕਹਿ ਕੇ।
ਨਹੀਂ ਬਿਲਕੁਲ ਨਹੀਂ ਜੀ, ਅਸੀਂ
ਨਹੀਂ,
ਨਹੀਂ ਜੀ।
ਲੋਕਾਂ ਨੂੰ ਕਲੀਅਰ ਕਰ ਰਹੇ ਹਾਂ।
ਅਸੀਂ ਲੋਕਾਂ ਨੂੰ ਕਲੀਅਰ ਕਰਦੇ ਹਾਂ, ਉਮਰ ਮੈਟਰ ਨਹੀਂ ਕਰਦਾ।
ਮੈਡਮ ਕਹਿ ਦੋ, ਮੈਡਮ ਕਹਿ
ਹਾਂਜੀ।
ਹਾਂ ਮੈਂ
ਦੋ, ਸਭ ਤੋਂ ਵਧੀਆ ਕੰਮ ਹੈ ਮੈਡਮ।
ਇੱਕ ਸੌ ਤੀਹ। ਹਾਂਜੀ, ਇੱਕ ਸੌ ਤੀਹ।
ਬਿਲਕੁਲ। ਅਸਲ ਨਾਲ ਗੱਲ ਕੀ ਆ, ਉਮਰ ਮੈਟਰ ਨਹੀਂ ਕਰਦੀ। ਆਪਣੇ ਸੁਪਨੇ ਪੂਰੇ ਕਰਨ ਵਾਸਤੇ ਤੁਹਾਡੀ ਉਮਰ ਨਹੀਂ ਮੈਟਰ ਕਰਦੀ, ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ।
ਨਹੀਂ ਕਰਦੀ।
ਤੁਸੀਂ ਜਦੋਂ ਆਪਣੇ ਸੁਪਨੇ ਪੂਰੇ ਕਰ ਰਹੇ ਹੋ ਨਾ, ਪਰ ਲੋਕਾਂ ਨੂੰ ਪਤਾ ਨਹੀਂ ਇਹ ਬਸ ਨਾ ਪੰਜਾਬੀਆਂ ਨੂੰ ਇਹ ਹੈਗਾ ਹੀ ਆ ਵੀ ਪੰਜਾਬੀ ਕੰਮ ਕਰਦਾ ਹੋਵੇ ਤਾਂ ਉਹਦੀ ਟੰਗ ਖਿੱਚਣੀ ਖਿੱਚਣੀ ਆ।
ਉਹ ਤਾਂ ਹਰ ਕੋਈ ਕਰਦਾ ਹੈ, ਪੰਜਾਬੀ ਖਾਸ ਕਰ।
ਬਿਲਕੁਲ, ਖਾਸ ਕਰਕੇ ਜੀ, ਬਿਲਕੁਲ।
ਨਹੀਂ, ਮੈਡਮ ਕਹਿ ਦੋ, ਸਰ ਕਹਿ ਦੋ, ਜ਼ਰੂਰੀ ਥੋੜਾ ਆਂਟੀ ਅੰਕਲ ਕਹਿਣਾ।
ਨਹੀਂ, ਹੁਣ ਗੱਲ ਆ ਵੀ ਹੁਣ ਜਿਹਦੇ ਵਿੱਚ ਸਾਨੂੰ ਸਾਡੀ ਮਾਂ ਦਿਸੂ, ਅਸੀਂ ਉਹਨੂੰ ਮਾਂ ਕਵਾਂਗੇ ਨਾ, ਤੇ ਲੋਕਾਂ ਨੂੰ ਲੱਗਦਾ ਵੀ ਨਹੀਂ ਨਹੀਂ ਬੇਬੇ ਨਹੀਂ ਤੁਹਾਡੀ ਹੈਗੀ, ਤੁਹਾਡੀ ਮਾਂ ਨਹੀਂ ਹੈਗੀ।
ਅੱਜ ਕੱਲ ਵੀ ਮੈਂ ਕਵਾਂ, ਅੱਜ ਕੱਲ ਮਾਹੌਲ ਹੀ ਐਵੇਂ ਦਾ ਹੀ ਹੈ।
ਬਿਲਕੁਲ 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 ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਆਪਣੀ ਬੀਜੀ ਕਹਿਣਾ, ਬੀਬੀ ਕਹਿਣਾ, ਅਸੀਂ ਐਵੇਂ ਜੱਟ ਲੋਕਾਂ ਨੂੰ।
ਹਾਂਜੀ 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 ਹਾਂਜੀ
ਛੱਡੋ, ਹਾਂ ਬਿਲਕੁਲ
ਕਿਵੇਂ, ਠੀਕ ਠਾਕ ਹੋ?
ਹਾਂਜੀ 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 ਬਹੁਤ ਵਧੀਆ।
ਤੇ ਫਾਈਨਲੀ ਹੁਣ ਫਿਰ ਸਾਗ ਸ਼ੁਰੂ ਕਰ ਲਿਆ ਜੀ।
ਹਾਂਜੀ ਹਾਂਜੀ, ਅੱਜ ਤੁਹਾਡੇ ਨੂੰ ਪਹਿਲਾਂ ਹੀ ਤੁਹਾਨੂੰ ਦ- ਬੁਲਾਇਆ ਕਿ ਤੁਸੀਂ ਇਹ ਸਾਡੀ ਵੀਡੀਓ ਬਣਾਓ ਆ ਕੇ।
ਕੀ ਬਾਤ, ਵਾਹ ਜੀ ਵਾਹ। ਤੇ ਅੱਜ ਪਹਿਲਾ ਦਿਨ ਸ਼ੁਰੂ ਕੀਤਾ ਜੇ?
ਅਹ ਇੱਕ ਵਾਰੀ ਬਣਾਇਆ ਸੀ, ਉਦੋਂ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਚੱਕਿਆ ਨਹੀਂ।
ਮੈਂ ਉਧਰ ਬਿਜ਼ੀ ਸੀ। ਹਾਂਜੀ,
ਅੱਛਾ ਜੀ, ਇਸ ਕਰਕੇ ਫਿਰ ਮੈਂ ਅੱਜ ਤੁਹਾਨੂੰ, ਤੁਸੀਂ ਆਪੇ ਹੀ ਫੋਨ ਕਰ ਲਿਆ, ਮੈਨੂੰ ਵੀ ਮੌਕਾ ਮਿਲਿਆ।
ਬਿਲਕੁਲ ਜੀ, ਦੇਖੋ ਸਾਗ, ਘਿਓ, ਵਾਹ ਵਾਹ।
ਕੀ ਬਾਤ ਹੈ। ਅੱਛਾ, ਇਹ ਸਾਗ ਦੇਸੀ ਘਿਓ ਚ ਬਣਾ ਕਰ ਰਹੇ ਹੋ ਜਾਂ ਮੱਕੀ ਦੇ ਦੂਜਾ ਵੀ ਹੈਗਾ, ਸਰੋਂ ਦਾ ਦੂਜਾ ਮੱਖਣ?
ਸਰੋਂ ਦਾ ਸਾਗ ਹੈ, ਮੈਂ ਕਿ ਮੱਖਣ ਨਹੀਂ, ਘਿਓ ਬਣਾਇਆ, ਘਰ ਦਾ ਘਿਓ ਬਣਾਇਆ।
ਸਰੋਂ ਸਾਗ
ਅੱਛਾ, ਦੇਸੀ ਘਿਓ ਚ ਹੀ ਹੈ।
ਘਰ ਦਾ ਕੋਈ ਮੱਖਣ ਤੋਂ।
ਪਾਪਾ ਕੋਲੋਂ ਦੋ ਰੋਟੀਆਂ ਲੈ ਕੇ ਆ ਕੇ ਇਹਦੇ ਚ ਰੱਖ ਕੇ ਨਾ ਅੰਕਲ ਨੂੰ ਫੜਾ ਦੇ। ਐ ਲੈ ਥਾਲੀ ਲੈ ਜਾ, ਕਣਕ ਦੀਆਂ ਦੋ ਰੋਟੀਆਂ ਰਖਵਾ ਕੇ ਨਾ ਉਹ ਅੰਕਲ ਨੂੰ ਦੇ ਦੇ।
ਅੱਛਾ, ਇੱਥੇ ਆਏ ਸੀ ਸਟਾਰਟਿੰਗ ਦੇ ਵਿੱਚ ਬੇਬੇ ਇਕੱਲੇ ਆਏ ਸੀ, ਤੇ ਹੁਣ ਬੇਬੇ ਕੌਣ ਕੌਣ ਨਾਲ ਇੱਥੇ ਇਹ ਦੱਸ ਦਿਓ।
ਹਾਂਜੀ, ਹੁਣ ਮੇਰੀ ਕੁੜੀ ਵੀ ਆ ਗਈ, ਜਵਾਈ ਵੀ ਆ ਗਿਆ।
ਜਵਾਈ ਵੀ ਆ ਗਿਆ,
ਉਹ ਕਹਿੰਦੇ ਆ ਜਾਓ ਸਾਡੇ ਕੰਮ 'ਚ ਹੀ ਆ ਜਾਓ।
ਹਾਂਜੀ ਹਾਂਜੀ
ਪਰ ਉਹਨਾਂ ਨੇ ਕੰਮ ਆਪਣਾ ਅਲੱਗ ਖੋਲਿਆ। ਵਧੀਆ ਗੱਲ ਆ, ਕੰਮ ਖੋਲਣਾ ਚਾਹੀਦਾ, ਕੰਮ ਕਰਨਾ ਚਾਹੀਦਾ।
ਹਾਂਜੀ ਹਾਂਜੀ, ਉਹਨਾਂ ਨੇ ਮੈਂ ਹੀ ਉਹਨਾਂ ਨੇ ਕਿਹਾ ਤੁਸੀਂ ਆਪਣਾ ਵੀ ਖੋਲੋ, ਜੌਬ ਕਰਦੇ ਸੀ, ਜੌਬ ਦੇ ਵਿੱਚ ਕੁਝ ਬਣਦਾ ਨਹੀਂ।
ਅੱਛਾ ਜੀ,
ਹਾਂਜੀ, ਤੇ ਫਿਰ ਹੁਣ ਇਹ ਕੰਮ ਸਟਾਰਟ ਕੀਤਾ, ਥੋੜੇ ਚਿਰ ਹੀ ਹੋਇਆ ਜੇ, ਮਹੀਨਾ ਕੀ ਹੋਇਆ ਸਟਾਰਟ ਕੀਤੇ ਨੂੰ। ਹਾਂਜੀ ਹਾਂਜੀ ਹਾਂਜੀ।
ਅੱਛਾ, ਮਹੀਨਾ ਕੀ ਹੋਇਆ ਜੀ? ਕੀ ਬਾਤ ਹੈ ਜੀ। ਤੇ ਅੱਛਾ ਬੀਜੀ, ਅੱਜ ਕੀ ਕੀ ਮੈਨਿਊ ਚ ਕੀ ਕੀ ਹੈ ਤੁਹਾਡੇ?
ਅੱਜ ਹੈਗੀ ਆ ਕੜੀ ਆ।
ਅੱਛਾ ਜੀ,
ਬਿਲਕੁਲ, ਦਰਸ਼ਨ ਦਰਸ਼ਨ ਦੀਦਾਰੇ।
ਹਾਂਜੀ ਹਾਂਜੀ, ਤੇਰੀ। ਹਾਂਜੀ, ਇੱਕ ਹੈਗੇ ਰਾਜਮਾ, ਇਹ ਤਾਂ ਡੇਲੀ ਰਹਿੰਦੇ ਹੀ ਰਹਿੰਦੇ ਆ।
ਰਾਜਮਾ ਇਹਦਾ ਰਹਿੰਦੇ ਆ ਜੀ।
ਹਾਂਜੀ, ਰਾਜ ਰਾਜਮਾ, ਹਾਂਜੀ, ਸਾਗ, ਰਾਜਮਾ ਚਾਵਲ।
ਠੀਕ ਹੈ ਜੀ, ਇੱਧਰ ਆਰਡਰ ਲੈ ਲਓ ਪਹਿਲਾਂ ਤੁਹਾਨੂੰ।
ਹਾਂਜੀ, ਔਰ ਇਹ ਸਾਗ ਹੈ, ਸਰੋਂ ਦਾ ਸਾਗ ਹੈ। ਦੇਖੋ
ਓਹੋ, ਸਾਗ ਤੁਹਾਡਾ ਵੀ ਜੀ ਬਹੁਤ ਵਧੀਆ ਜੀ,
ਸਾਗ ਤਾਂ ਜੀ ਮੇਰਾ ਪਿੰਡ ਵਰਗਾ ਹੁੰਦਾ ਹੈ।
ਕੀ ਬਾਤ ਹੈ।
ਅਲਣ ਦੇਖੋ ਤੁਸੀਂ ਕਿਸ ਤਰ੍ਹਾਂ, ਕੁਛ ਨਹੀਂ ਦਿਸੇਗਾ ਇਹਦੇ ਵਿੱਚੋਂ, ਹਨਾ।
ਹੂੰ ਹੂੰ ਹੂੰ,
ਵਿੱਚ ਇਹਦੇ ਘਿਓ ਪਾ ਕੇ ਤੜਕਾ ਲਗਾਇਆ ਹੋਇਆ ਵੈਸੇ।
ਸਵਾਦ ਆ ਗਿਆ ਜੀ।
ਹਾਂਜੀ,
ਆਂਟੀ ਰਾਜਮਾ ਚਾਵਲ ਦੇ ਦਿਓ,
ਹਾਫ ਕੇ ਫੁੱਲ?
ਦੋ ਫੁੱਲ ਕਰ ਦੋ।
ਇੱਕ ਮਿੰਟ।
ਤੇ ਵੀ ਜੀ ਤੁਸੀਂ ਇਹ ਕੰਮ ਕਰੋ, ਸਾਡੇ ਲਈ ਫਿਰ ਇੱਕ ਪਲੇਟ ਲਾਓ ਅੱਜ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਦੀ, ਤੇ ਮੇਰੇ ਲਈ ਨਾ ਤੁਸੀਂ ਸਾਗ ਜਿਹੜਾ ਰੋਟੀ ਦੇ ਉੱਤੇ ਹੀ ਪਾ ਦਿਓ।
ਹਾਂਜੀ, ਠੀਕ ਹੈ ਜੀ,
ਮੈਂ ਵੀ
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇੱਕ ਇੱਕ ਰੋਟੀ ਸਰੋਂ ਸਾਗ ਨਾਲ।
ਹਾਂ,
ਹਾਂ, ਕਿਉਂਕਿ ਹੁਣ ਉਹ ਉਹ ਨਾ ਦੂਜਾ ਜਿਹੜਾ ਹੜ੍ਹਾਂ ਵਾਲਾ ਮੈਟਰ ਨਿਕਲ ਗਿਆ, ਹੱਥ ਤੇ ਰੋਟੀ ਖਾਣ ਵਾਲਾ, ਤੇ ਅਸੀਂ ਇਸ
ਬਿਲਕੁਲ
ਇੱਕ ਮਿੰਟ ਰੁਕੋ, ਮੈਂ ਦਿੰਨੀ ਆ।
ਕਰਕੇ ਆਪਾਂ ਇੱਥੇ ਰੋਟੀ ਜਿਹੜੀ ਆ ਆਪਣਾ ਹੱਥ ਦੇ ਸਵਾਦ ਜਿਹੜਾ ਉਹਦਾ ਅਲੱਗ ਹੁੰਦਾ ਆ।
ਇੱਕ ਮਿੰਟ ਰੁਕੋ, ਉਹ ਕਸਟਮਰ ਨੂੰ ਲੱਸੀ ਦੇ ਲਾ ਜਾ,
ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਆਪਾਂ ਗੁਰਸਿੱਖ ਰਸੋਈ ਤੇ ਗੁਰਸਿੱਖ ਮਰਿਆਦਾ ਅਕੋਰਡਿੰਗ ਹੀ ਖਾਵਾਂਗੇ ਇੱਥੇ ਨਾ।
ਰੋਟੀ ਖਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੇ ਰੋਟੀ ਹੋਰ ਲੈਣੀ ਤੇ ਪੁੱਛ ਲਈ। ਅੱਛਾ, ਦੇਤੀ ਦੇਤੀ।
ਲਓ ਜੀ, ਫਾਈਨਲੀ ਸਾਡਾ ਇੱਧਰ ਆ ਗਈ ਆ ਜੀ ਥਾਲੀ, ਰੋਟੀ ਲੱਗ ਚੁੱਕੀ ਆ ਜੀ।
ਹਾਂਜੀ ਆ, ਹਾਂਜੀ, ਆ ਲਓ ਜੀ,
ਲਿਆਓ ਜੀ ਤੁਸੀਂ।
ਹਾਂਜੀ,
ਕੀ ਬਾਤ ਹੈ ਜੀ।
ਪੇਂਡੂ ਸਟਾਈਲ।
ਅੱਛਾ, ਹੁਣ ਇਧਰੋਂ ਮੈਨੂੰ ਦੱਸੀ ਮੇਰਾ ਵਿਊ ਠੀਕ ਆ ਰਿਹਾ? ਸ਼ਕਲ ਤਾਂ ਨਹੀਂ ਕਾਲੀ ਆ ਰਹੀ?
ਇੱਧਰ ਹੀ ਆ ਜਾਓ ਆਂਟੀ, ਡੱਬੇ ਦਾ ਹਾਂ ਨਾ ਪੈਕਿੰਗ ਦਾ
ਸ਼ਕਲ ਨਾ ਕਾਲੀ ਆਵੇ। ਨਹੀਂ, ਇਧਰੋਂ ਇੱਧਰ ਕਰਾ ਇੱਕ। ਹੁਣ ਠੀਕ ਹੈ ਇੱਥੇ।
ਠੀਕ ਆ, ਯੈਲੋ ਪੈਕਿੰਗ ਦਾ।
ਤੇ ਆ ਚੱਕੋ, ਪਹਿਲਾਂ ਤੁਸੀਂ ਸਾਗ ਚੈੱਕ ਕਰੋ।
ਬਿਲਕੁਲ ਜੀ, ਵਾਓ,
ਠੀਕ ਹੈ ਜੀ।
ਹਾਂ ਰੁਕ ਜਾਓ,
ਪੇਂਡੂ ਸਟਾਈਲ ਹੈ
ਪੇਂਡੂ ਇਹ ਨਾ, ਇਹ ਸਟਾਈਲ ਨਾ ਹੜ੍ਹਾਂ ਵਿੱਚ ਬੜਾ ਵਾਇਰਲ ਹੋਇਆ ਸੀ, ਪਰ ਅੱਜ ਹੜ੍ਹ ਨਹੀਂ ਹੈਗੇ,
ਹਾਂਜੀ ਹਾਂਜੀ,
ਆ ਲਓ ਜੀ, ਤੁਹਾਡੀ ਵੀ ਤਿਆਰ ਹੈ।
ਇਹ ਤਾਂ ਅਸੀਂ ਸ਼ੌਂਕ ਨਾਲ ਖਾਂਦੇ ਆ ਭਾਈ।
ਸ਼ੌਕ ਦਾ ਖਾ ਰਹੇ ਹੋ।
ਬਸ
लस्सी छोटे गिलास में डाल दूं? बीस वाला कर देती हूँ।
ਕੀ ਬਾਤ ਹੈ,
बड़ा होएगा नहीं, छो थोड़ी है। अच्छा, इसमें पड़ी है ज़्यादा नहीं।
ਹਾਂਜੀ, ਆ ਗਈ ਆ ਗਈ। ਸਵਾਦ ਚ ਗੁੰਮ ਗਏ।
हाँ, गिलास में।
ਘੈਂਟ ਭਾਜੀ।
ਉਹ ਸਪੈਸ਼ਲੀ ਆਪਾਂ ਆਏ ਆ ਮਾਤਾ ਜੀ ਕੋਲ।
ਬੇਬੇ ਨਾਲ ਨਾ ਮਿਰਚ ਦਾ ਅਚਾਰ ਰੱਖਿਆ ਕਰੋ, ਅਦਰਕ ਦਾ ਅਚਾਰ,
ਆ ਮਿਰਚ ਹੈਗੀ ਤੇ ਲੈਣੀ ਤੇ ਲੈ ਲਓ।
ਅਚਾਰ ਮਿਰਚ ਵਾਲਾ,
ਮਿਰਚ ਵਾਲਾ ਅਚਾਰ ਹੁਣ ਸ਼ੁਰੂ ਕਰਾਂਗੇ ਬਸ ਜੀ, ਸਭ ਕੁਝ ਆ ਜਾਏਗਾ ਉਹਦੇ ਵਿੱਚ।
ਨਾਲ ਅਦਰਕ ਵੀ ਰੱਖੋ।
ਹਾਂਜੀ
ਅਦਰਕ ਲਸਣ
ਹਾਂਜੀ, ਲਸਣ ਤਾਂ ਨਹੀਂ ਹੋਏਗਾ। ਮਿੱਠੀ ਖਾਣ, ਮਿੱਠੀ ਲੈਣੀ ਹੈ?
ਲਸਣ ਨੂੰ ਛੱਡੋ,
ਨਹੀਂ, ਕੋਈ ਸਾਦੀ ਹੈ।
ਫਿਰ ਇਹਦਾ ਸਵਾਦ ਵੱਖਰਾ ਹੀ ਹੈ
ਮੱਖਣੀ ਲੈ ਲਓ।
ਡਾਲਣਾ ਹੈ।
ਭਾਜੀ, ਕਮਾਲ ਦਾ।
ਪੱਤੇ ਚੱਕ ਦੇ ਸਾਰੇ ਹੈ।
ਫਿਰ ਨਹੀਂ
ਹੈ ਹੈ ਨਹੀਂ ਨਹੀਂ, ਠੀਕ ਹੈ।
ਗੁੜ ਵੀ ਦੇ।
ਆਪਾਂ ਰੋਟੀ ਟੇਸਟ ਕਰ ਲਈ ਆ ਤੇ ਹੁਣ ਇਧਰ ਬਾਰੀ ਸੁੱਕੀ ਭਾਜੀ।
ਨੈਟ ਚਾਹੀਦਾ ਤੁਹਾਨੂੰ?
ਸੁੱਕੀ ਭਾਜੀ ਕਿਦਾਂ?
ਬਿਲਕੁਲ ਜੀ, ਬਹੁਤ ਜਿਵੇਂ ਤੁਸੀਂ ਪਹਿਲਾਂ ਕਰ ਚੁੱਕੇ ਹੋ ਨਾ ਸਾਰਾ, ਵੀ ਟੇਸਟ ਕਰਕੇ ਦੱਸ ਚੁੱਕੇ ਹੋ, ਮੈਂ ਆਲਰੇਡੀ ਦੱਸ ਰਿਹਾ ਕਿ
ਹੂੰ
ਕਿੱਧਰ ਗਿਆ?
ਘੈਂਟ ਆ,
ਤੁਸੀਂ ਫਰੋ ਲੈਣਾ ਆ, ਹੌਟਸਪੌਟ ਲੈਣਾ?
ਪੂਰਾ ਵਧੀਆ।
ਹੌਟਸਪੌਟ ਲੈਣਾ?
ਸਾਗ ਦੀ ਕੁਆਲਿਟੀ ਬਹੁਤ ਵਧੀਆ।
ਬੈਗ ਕਿੱਧਰ ਗਿਆ ਮੇਰਾ?
ਸਾਗ ਲੁਧਿਆਣਾ ਚ ਆ ਕੇ ਮੈਨੂੰ ਲੱਗਦਾ ਮਾਤਾ ਕੋਲ ਸਭ ਤੋਂ ਪਹਿਲਾਂ ਆਇਆ। ਹੋ ਗਿਆ ਆਂਟੀ, ਦੱਸੋ ਜੀ।
ਸਭ ਤੋਂ ਪਹਿਲਾਂ ਨਹੀਂ, ਸਭ ਤੋਂ ਪਹਿਲਾਂ ਇੱਕੋ ਹੀ ਆ ਬਈ, ਦਾ ਲੈਜੈਂਡਰੀ ਉਹ ਬੰਦਾ ਇੱਕੋ
ਠੀਕ ਹੈ, ਠੀਕ ਹੈ। ਹਾਂਜੀ,
ਲੱਸੀ ਹੈਗੀ ਸਾਡੇ ਕੋਲ।
ਹੀ,
ਕਿਹੜਾ?
ਸਬਜੀ
ਅੱਛਾ, ਬਾਬਾ ਜੀ।
ਬਾਬਾ ਲੱਸੀ ਵਾਲਾ।
ਸਾਗ ਹੀ ਹੈ,
ਹਾਂ, ਹੋਰ
ਉਹਦੇ ਕੋਲ ਸਾਹ ਬਾਰਾਂ ਮਹੀਨੇ ਦੀ ਰਹਿੰਦਾ ਬਾਈ।
ਹੋਰ ਕੁਛ ਨਹੀਂ ਹੈ। ਰਾਜਮਾ, ਕੜੀ, ਚਾ ਕੜੀ ਹੈ।
ਸਾਗ ਬਹੁਤ ਸੋਹਣਾ ਸਾਗ ਹੁੰਦਾ, ਪਰ ਇਹ ਸਾਗ ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ। ਬੇਬੇ ਲੱਸੀ ਦੇ ਦਿਓ।
ਹਾਂਜੀ, ਦੇ ਰਹੇ ਦੇ ਰਹੇ।
ਸਾਡੀ ਲੱਸੀ ਅੱਜ ਬਚੀ ਬਿਲਕੁਲ ਥੋੜੀ ਜਿਹੀ।
ਹੂੰ,
ਬੇਬੇ ਸਾਗ ਦਾ ਰਿਸਪੌਂਸ ਕਿਵੇਂ ਰਿਹਾ ਅੱਜ?
ਬਹੁਤ ਵਧੀਆ,
ਪੂਰਾ ਜ਼ਬਰਦਸਤ।
ਖਤਮ ਹੋ ਗਿਆ ਮੇਰਾ ਸਾਰਾ ਸਮਾਨ।
ਅੱਛਾ
ਹਾਂਜੀ, ਕੜੀ ਵੀ, ਅਹ, ਸਾਗ ਵੀ ਔਰ ਰੋਟੀਆਂ ਵੀ।
ਓਕੇ।
ਹਾਂਜੀ,
ਇੱਕ ਪਾਸੇ ਇਧਰ ਪਾਸੇ ਸਟਾਲ ਹੈਗਾ ਆ ਇਹਨਾਂ ਦੇ ਜਵਾਈ ਦਾ ਤੇ ਕੁੜੀ ਦਾ, ਤੇ ਇਧਰ ਹੈਗੀ ਆ ਬੇਬੇ, ਤੇ ਬੇਬੇ ਮੋਰਚਾ ਮਾਰ ਜਾਂਦੀ ਉਹਨਾਂ ਨਾਲੋਂ ਪਹਿਲਾਂ ਨਾ।
ਨਹੀਂ, ਕਈ ਵਾਰ ਉਹਦਾ ਵੀ ਵੱਜ ਜਾਂਦਾ।
ਅੱਛਾ,
ਉਧਰ ਵੀ ਬਣਾ ਲਿਓ।
ਤੇ ਉਧਰ ਉਹਦਾ ਅਲੱਗ ਬਣਾਵਾਂਗੇ ਜੀ, ਉਹਦਾ ਅਸੀਂ ਅਲੱਗ ਬਣਾਉਣੇ ਆ।
ਹਾਂਜੀ ਹਾਂਜੀ, ਉਧਰ ਵੀ ਬਣਾ ਦਿਓ।
ਤੁਸੀਂ ਬਸ ਸਾਨੂੰ ਪਹਿਲਾਂ ਲੱਸੀ ਪਿਲਾ ਦਿਓ ਤੇ ਫਿਰ ਹੀ ਉਧਰ ਚੱਲਦੇ ਹਾਂ।
ਅੱਛਾ ਜੀ, ਠੀਕ ਹੈ ਜੀ।
ਕਿਉਂ ਸੁੱਖੀ ਭਾਜੀ, ਜਾਣਾ ਉਧਰ ਵੀ?
ਬਿਲਕੁਲ ਜੀ। ਹਾਂ,
ਚਲੋ ਡਨ। ਉਹ ਨੈਕਸਟ ਵਲੌਗ 'ਚ ਦਿਖਾਵਾਂਗੇ। ਉਹ ਥੋੜਾ ਜਿਹਾ ਨਾ ਕੰਟਰੋਵਰਸ਼ੀਅਲ ਮੁੱਦਾ ਆ ਉਹ।
ਹੂੰ,
ਥੋੜੀ ਗਾੜੀ ਹੈ ਜ਼ਿਆਦਾ। ਤੁਹਾਨੂੰ ਕੀ ਚਾਹੀਦਾ? ਰਾਜਮਾ, ਕੜੀ? ਤੁਹਾਡੇ ਕੋਲ ਰੋਟੀ ਹੈਗੀ ਆ?
ਬੀਬੀ ਕੋਲ ਤੇ ਰਸ਼ ਦੇਖ ਲਓ, ਬੀਬੀ ਕੋਲ ਰਸ਼ ਰਸ਼ ਲੱਗਾ ਰਹਿੰਦਾ ਬਸ। ਜਦੋਂ ਬੀਬੀ ਇੱਥੇ ਆ ਜਾਂਦੀ ਆ ਉਦੋਂ ਰਸ਼ ਹੀ ਰਸ਼ ਹੁੰਦਾ। ਕਿਉਂ ਸੁੱਖੀ ਭਾਜੀ?
ਠੀਕ ਹੈ, ਇਹਦੇ ਵਿੱਚ ਪਾ ਦਾਂ?
ਬਿਲਕੁਲ ਜੀ, ਰਸ਼ ਬਹੁਤ ਜ਼ਿਆਦਾ ਤੇ ਖਾਣਾ ਵਿਕ ਗਿਆ ਮਾਤਾ ਸਾਰਾ, ਇਹਦਾ ਸਵਾਦ ਵਿਕਦਾ, ਖਾਣਾ ਨਹੀਂ ਵਿਕਦਾ।
ਦੋ ਪਲੇ ਅਲੱਗ ਚ ਪਾਵਾਂ, ਅਲੱਗ ਅਲੱਗ ਪਾਵਾਂ?
ਬਿਲਕੁਲ।
ਰਾਜਮਾ, ਰਾਜਮਾ।
ਬੇਬੇ ਐਡਰੈਸ ਦੱਸੀਏ ਕਿ ਦੁਬਾਰਾ।
ਹਾਂਜੀ, ਐਡਰੈਸ ਸਾਡਾ ਹੈਗਾ ਜੀ ਠੀਕ ਹੈ, ਲੁਧਿਆਣਾ। ਔਰ ਜੇ ਹਾਂਜੀ, ਤੁਸੀਂ ਦੱਸੋ ਫਿਰ।
Lodhi club road, Lodhi club road, ਤੁਸੀਂ ਦੱਸੋ।
ਲੋਧੀ ਕਲੱਬ ਰੋਡ। ਜੇ ਤੁਸੀਂ ਲੋਧੀ ਕਲੱਬ ਨੂੰ ਆਓਗੇ, ਫਿਰੋਜ਼ਪੁਰ ਰੋਡ ਵੱਲੋਂ ਆਓਗੇ ਤਾਂ ਤੁਹਾਨੂੰ ਪਏਗਾ ਸੱਜੇ ਪਾਸੇ, ਔਰ ਜੇ ਤੁਸੀਂ ਪੱਖੋਵਾਲ ਰੋਡ ਤੋਂ ਆਓਗੇ ਤਾਂ ਪਏਗਾ ਖੱਬੇ ਪਾਸੇ।
ਉਹ ਵੈਸੇ ਗੱਲ ਐਡਰੈਸ ਦੱਸਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਹੁਣ ਬੇਬੇ ਇੰਨੀ ਵਾਇਰਲ ਹੋ ਚੁੱਕੀ ਆ, ਬੇਬੇ ਨੂੰ ਪਤਾ ਦੇਖ ਕੇ ਪਤਾ ਦੱਸ ਰਿਹਾ ਵੀ ਬੇਬੇ ਖੜਦੇ ਕਿੱਥੇ ਆ। ਕਿਉਂ ਬੇਬੇ?
ਹਾਂਜੀ ਹਾਂਜੀ ਹਾਂਜੀ, ਜੇ ਬਲੋਕ ਸਾਡੇ ਹੈਗਾ ਆਟੋ ਸਟੈਂਡ ਦੇ ਕੋਲ ਹੀ।
ਬੇਬੇ ਪੱਕੀ ਗੱਲ ਹੈ ਨਾ? ਕਿਆ ਬਾਤ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਬੇਬੇ, ਸਾਗ ਸਾਡਾ ਵਾਕਈ ਕਮਾਲ ਦਾ ਸੀਗਾ ਤੇ ਵਧੀਆ ਸਾਨੂੰ ਲੱਗਿਆ।
ਅੱਛਾ ਜੀ,
ਤੇ ਨੈਕਸਟ ਟਾਈਮ ਦੁਬਾਰਾ ਹੁਣ ਜਦੋਂ ਕੋਈ ਨਵੀਂ ਚੀਜ਼ ਸ਼ੁਰੂ ਕੀਤੀ ਤੇ ਦੁਬਾਰਾ ਫੇਰ ਵਲੌਗ ਕਰਨ ਆਵਾਂਗੇ।
ਹੁਣ ਅਸੀਂ ਗਜਰੇਲਾ ਕਰਾਂਗੇ।
ਅੱਛਾ, ਗਜਰੇਲਾ ਕਰਨਾ, ਚੂਰੀ ਵੀ ਬੇਬੇ ਮੱਕੀ ਦੀ ਰੋਟੀ ਦੀ ਵਧੀਆ ਲੱਗਦੀ ਆ।
ਹਾਂਜੀ ਹਾਂਜੀ, ਉਹੀ ਬਣਾ ਲਾਂਗੇ।
ਹਾਂ, ਇਹ ਚੀਜ਼ਾਂ ਨਵੀਆਂ ਨਵੀਆਂ ਆਈਟਮ ਸ਼ੁਰੂ ਕਰੋ।
ਸਾਗ ਦੀ ਥੋੜੀ ਮਹਿੰਗੀ ਪਏਗੀ।
ਕੜੀ ਪਾ
ਤੇ ਚਲੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ,
ਤੇ ਮੈਂ ਸਾਗ ਦਾ ਰੇਟ ਕੀ ਰੱਖਿਆ, ਰੇਟ ਦੱਸ ਦਿਓ
ਸਾਡਾ ਹੈਗਾ ਸਾਗ ਦਾ ਦੋ ਰੋਟੀਆਂ ਔਰ ਸਾਗ ਸੌ ਰੁਪਏ ਥਾਲੀ।
ਜੀ। ਦੋ ਰੋਟੀਆਂ ਸੌ ਰੁਪਏ ਥਾਲੀ,
ਸਾਗ
ਹਾਂਜੀ, ਨਹੀਂ ਜ਼ਿਆਦਾ ਨਹੀਂ ਹੈ ਜੀ ਸਾਡਾ ਸਾਗ, ਸਾਡੇ ਸਾਗ ਵਰਗਾ ਰੋਟੀਆਂ ਵਧੀਆ ਸਾਡੀਆਂ ਹੁੰਦੀਆਂ, ਰੋਟੀ ਸਾਡੀ ਭਾਰੀ ਹੁੰਦੀ।
ਰੇਟ ਥੋੜਾ ਜ਼ਿਆਦਾ ਨਹੀਂ? ਨਹੀਂ ਠੀਕ ਹੈ, ਬਟ ਮੈਨੂੰ ਥੋੜਾ ਜਿਹਾ ਰੇਟ ਜ਼ਿਆਦਾ ਲੱਗਾ, ਥੋੜਾ ਜਿਹਾ।
ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਫਿਰ ਕਿੰਨਾ ਰੱਖੀਏ?
ਹਾਂ, ਇਹਦੇ ਵਿੱਚ ਰੋਟੀਆਂ ਦੋ ਵਧਾ ਦਿਓ।
ਦੋ ਰੋਟੀਆਂ ਨਹੀਂ ਵਧਣਗੀਆਂ ਜੀ, ਇੱਕ
ਇੱਕ ਰੋਟੀ ਵਧਾ ਦਿਓ ਫਿਰ, ਤਿੰਨ
ਤੇ
ਵੱਧ ਇੱਕ ਵੱਧ ਸਕਦੀ,
ਰੋਟੀ ਕਰ
ਤਿੰਨ ਰੋਟੀਆਂ ਤਾਂ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਵਿੱਚ ਵੈਸੇ ਨਹੀਂ ਵਧਾ ਕੇ ਦੇ ਸਕਦੇ।
ਤਿੰਨ ਰੋਟੀਆਂ ਚਲੋ ਕਰ ਦਿਓ ਫਿਰ ਤੁਸੀਂ।
ਹਾਂ
ਮੈਂ ਕਹਿੰਦਾ ਤਿੰਨ ਰੋਟੀ ਬਣਨੀ ਨਹੀਂ, ਕਿਉਂਕਿ ਪੰਜਾਬੀ ਤਿੰਨ ਰੋਟੀ ਦਿੰਦੇ ਨਹੀਂ।
ਦੇ ਦਿੰਦੇ ਜੀ, ਇੱਥੇ ਦਿੰਦੇ ਆ ਰੇਟ ਦਿੰਦੇ ਆ।
ਉਹ ਉਹ ਦੋ ਪੰਜਾਬੀ ਨੇ ਜਿਹੜੇ ਪੰਜਾਬੀ ਹੈ ਨਹੀਂ।
ਚਾਰ ਰੋਟੀਆਂ ਨਹੀਂ ਸਾਨੂੰ ਵਾਰਾ ਖਾਣਗੀਆਂ ਫਿਰ।
ਤੇ ਚਾਰ ਰੋਟੀਆਂ ਤੁਹਾਨੂੰ, ਮੈਂ ਕਹਿੰਦੀ ਚਾਰ ਰੋਟੀਆਂ ਵਾਰਾ ਖਾ ਜਾਣੀਆਂ ਤੁਹਾਨੂੰ।
ਆਟਾ ਵੀ ਦੇਖੋ ਬਹੁਤ ਮਹਿੰਗਾ। ਨਹੀਂ ਖਾਣੀਆਂ ਜੀ, ਮੈਨੂੰ ਪਤਾ ਨਾ, ਪੰਜਾਹ ਰੁਪਏ ਕਿਲੋ ਆਟਾ ਹੋ ਗਿਆ, ਪੰਜਾਹ ਮਿਲਦਾ ਕਦੀ ਸੱਠ ਮਿਲਦਾ, ਸਾਨੂੰ ਕਦੀ ਕਦੀ ਕਿਤੋਂ ਲੈਣਾ ਪੈਂਦਾ।
ਨਹੀਂ ਬਟ ਠੀਕ ਹੈ ਬੇਬੇ, ਬਟ ਮੈਨੂੰ ਥੋੜਾ ਜਿਹਾ ਸਾਗ ਤੁਹਾਡਾ ਮਹਿੰਗਾ ਲੱਗਾ, ਠੀਕ ਹੈ, ਬਟ ਰੇਟ ਤੁਹਾਡਾ ਆਪਣਾ ਆ ਤੇ ਵਧੀਆ ਚੀਜ਼ ਆ।
ਹਾਂਜੀ, ਔਰ ਤੁਸੀਂ ਵਿੱਚੇ ਵੀਡੀਓ ਕਰੀ ਜਾਂਦੇ ਤਾਂ ਲੋਕਾਂ ਨੇ ਕਹਿਣਾ ਜੀ ਸੱਚੀ ਵੀ ਮਹਿੰਗਾ ਆ, ਕੱਟ ਦੇਈਓ ਤੁਸੀਂ।
ਨਹੀਂ ਦੇਖੋ ਮੇਰੀ ਨਹੀਂ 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 ਦੇਖੋ ਜੀ, ਮੇਰੀ ਜੈਨੂਇਨਟੀ ਆ। ਮੈਂ ਦੇਖੋ ਜਿਹੜੀ ਚੀਜ਼ ਚੰਗੀ ਸੀ ਆਪਾਂ ਚੰਗੀ ਗੱਲ ਕੀਤੀ ਆ। ਜਿਹੜੀ ਅੱਜ ਮੈਨੂੰ ਰੋਟੀ ਦੋ ਰੋਟੀਆਂ ਮਹਿੰਗੀਆਂ ਲੱਗੀਆਂ, ਹਾਂ ਚਾਰ ਰੋਟੀਆਂ ਹੁੰਦੀਆਂ ਬਹੁਤ ਵੈਲਿਊਬਲ ਸੀ ਸੌ ਰੁਪਏ ਦੇ ਵਿੱਚ, ਜਾਂ ਸੌ ਉਹਦੇ ਨਾਲ ਦੋ ਰੋਟੀਆਂ ਦੇ ਨਾਲ ਇੱਕ ਸਬਜ਼ੀ ਹੋਰ ਐਡ ਕਰ ਦੋ, ਫਿਰ ਥੋੜਾ ਜਿਹਾ ਉਹ ਬੈਟਰ ਆ ਜਾਂਦਾ ਨਾ।
ਹਾਂ, ਇਹ ਚਾਰ ਰੋਟੀਆਂ ਤਾਂ ਫਿਰ ਮੈਨੂੰ ਚਲ ਅੱਸੀ ਰੁਪਏ ਰੇਟ ਰੱਖ ਦਿਓ ਤੁਸੀਂ।
ਚਲੋ ਜੀ, ਆਹ ਤਾਂ ਗੱਲ ਬਣੀ ਨਾ, ਅੱਸੀ ਰੁਪਏ ਦੇ ਵਿੱਚ ਤਾਂ
ਹਾਂ, ਦੋ ਦੋ
ਹਾਂ ਹਾਂ ਬਿਲਕੁਲ
ਚਲੋ ਇਹ ਵਾਜਬ ਆ।
ਰੋਟੀਆਂ ਤਾਂ ਸਾਗ ਅੱਸੀ ਰੁਪਏ।
ਚਲੋ ਡਨ ਆ ਜੀ,
ਡਨ।
ਹਾਂਜੀ
ਤੁਸੀਂ ਜੇ ਕੋਈ ਸੌ ਲੈਣਾ ਸੌ ਵੀ ਲੈ ਲਿਓ, ਕੋਈ ਵੱਖਰੀ ਗੱਲ ਆ। ਕਿਉਂਕਿ ਅਸੀਂ ਚਾਹੁੰਦੇ ਆ ਵੀ ਜਿਹੜੇ ਕੋਈ ਵਿਚਾਰੇ ਗਰੀਬ ਲੋਕ ਨੇ, ਜਿਹੜੇ ਡਾਊਨ ਟੂ ਲੋਕ ਨੇ, ਉਹ ਵਿਚਾਰੇ ਖਾ ਸਕਣ, ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਹਾਂਜੀ ਹਾਂਜੀ।
ਕਿਉਂਕਿ ਸਾਗ ਹੁਣ ਇੱਕ ਮਹਾਰਾਜਾ ਬਣ ਕੇ ਨਾ ਬਹਿ ਜਾ ਕਿਤੇ ਸਾਡਾ ਲੁਧਿਆਣੇ 'ਚ।
ਮਿਹਨਤ ਬਹੁਤ ਕਰਨੀ ਪੈਂਦੀ। ਦੇਖੋ ਜੀ, ਕੱਲ ਮੈਂ ਬਣਾਇਆ, ਸਾਰੀ ਦਿਹਾੜੀ ਮੇਰੀ ਲੱਗ ਗਈ, ਸਾਰਾ ਦਿਨ ਮੈਨੂੰ ਲੱਗ ਗਿਆ। ਸਾਗ ਚੁਗਿਆ ਪਹਿਲਾਂ, ਫਿਰ ਉਹਨੂੰ ਧੋਤਾ, ਫਿਰ ਕੱਟਿਆ, ਫਿਰ ਉਹਨੂੰ ਅਲਣ ਪਾਇਆ, ਫਿਰ ਤੜਕਾ ਲਗਾਇਆ, ਪੂਰੀ ਦਿਹਾੜੀ ਲੱਗ ਗਈ ਹੈ ਮੇਰੀ ਸਾਗ ਦੀ।
ਹੂੰ
ਅਸੀਂ ਉਹ ਉੱਦਾਂ ਨਹੀਂ ਬਣਾਉਣਾ ਕਿ ਲਿਆਓ ਜੀ ਬਾਹਰੋਂ ਕਟਵਾ ਕੇ ਲੈ ਆਓ ਔਰ ਲਿਆ ਕੇ ਬਣਾ ਦਿਓ, ਕਿਉਂਕਿ ਵਿੱਚ ਕੋਈ ਕੀੜਾ ਮਕੌੜਾ ਲੋਕ ਵਿੱਚ ਹੁੰਦਾ ਹੈ, ਵਿੱਚ ਮਿੱਟੀ ਘੱਟਾ ਹੁੰਦਾ, ਅਸੀਂ ਪਹਿਲਾਂ
ਬਿਲਕੁਲ, ਟਾਈਮ ਲੱਗਦਾ ਜੀ, ਟਾਈਮ ਲੱਗਦਾ।
ਹੂੰ
ਧੋ ਕੇ ਫਿਰ ਕੱਟ ਕੇ ਬਣਾਉਂਦੇ।
ਚਲੋ thank you ਜੀ ਵੀਰ ਜੀ,
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।